ਜੀ ਮੇਰਾ ਜੱਜ ਸਿੰਘ ਪੰਚਾਇਤ ਮੈਂਬਰ ਪਿੰਡ ਕੜਾਉਂ। ਜੀ ਮਕਾੜਾ ਪਾਣੀ ਵਿੱਚ ਰਿਹਾ। ਮਾਂ ਜਿਹੜਾ ਕੁੰਛਾ ਤੇ ਰੱਖਿਆ। ਮਸਲਾ ਵੀਰ ਜੀ ਸਾਡੇ ਘਰ ਹੀ ਇੱਧਰ ਆ ਪੈਲੀਆਂ ਸਾਡੀਆਂ ਸਾਰੀਆਂ ਗਿਆ ਬੰਨੋ ਪਾਰ। ਪੈਲੀਆਂ ਸਾਡੇ 20 ਦਿਨ ਹੋ ਗਏ ਝੋਨੇ ਡੁੱਬਿਆਂ ਨੂੰ ਤੇ ਪੱਠਾ ਡੱਕਾ ਸਾਰਾ ਡੁੱਬਿਆਂ ਨੂੰ। ਸਮਾਨ ਹੋਣ ਬੰਨ ਤੇ ਪਾਣੀ ਆ ਜਿਆਦਾ ਅੰਦਰ ਵਾਰ ਬੰਨ ਟੁੱਟਣ ਦੇ ਕਿਨਾਰੇ ਅਸੀਂ ਡਰਦਿਆਂ ਨੇ ਸਮਾਨ ਉੱਤੇ ਚਾੜਿਆ ਵਾ। ਕਣਕ ਉੱਤੇ ਚਾੜੀ ਤੇ ਰਾਤ ਨੂੰ ਸੁੰਦੇ ਵੀ ਲੋਕ ਉੱਤੇ ਇੱਥੇ। ਉੱਤੇ ਤਾਂ ਸੁੰਦੇ ਕੋਠਿਆਂ ਦੇ ਉੱਤੇ ਅਸੀਂ ਇਹੋ ਬੇਨਤੀ ਕਰਦੇ ਆਂ ਕਿ ਜੋ ਚਾਰ ਚਾਰਾ ਕੋਈ ਸਾਨੂੰ ਭੇਜਿਆ ਜਾਵੇ ਹੋਰ ਲਾ ਤੂੜੀ ਤੰਦ ਸਾਡੇ ਕੋਲੇ ਹੈਗਾ ਵਾ ਤੂੜੀ ਤੰਦ ਦੀ ਲੋੜ ਨਹੀਂ ਚਾਰ ਦੀ ਲੋੜ ਜਿਆਦੀ ਇੱਥੇ ਪੱਠਾ ਡੱਕਾ ਹਰਿਆ ਸਾਰਾ ਮਾਰਿਆ ਗਿਆ ਅਸੀਂ ਇਹੋ ਬੇਨਤੀ ਕਰਦੇ ਜੀ ਨੰਬਰ ਮੇਰਾ ਹੈਗਾ 8699915621 ਜੀ ਕਿੰਨਾ ਕੁ ਮੰਨ ਦੇ ਵਿੱਚ ਡਾਰਾ ਤੇ ਕਿਹੜੀ ਫਸਲ ਆ ਜਿਹੜੀ ਖਰਾਬ ਹੋ ਗਈ ਫਸਲਾਂ ਦੇ ਸਾਰੀਆਂ ਬੰਨਾਂ ਦੇ ਅੰਦਰ ਜਿਹੜੀਆਂ ਉਹ ਸਾਰੀਆਂ ਖਰਾਬ ਹੋ ਗਈਆਂ ਇੱਕੋ ਨਹੀਂ ਕਿਸ ਦੀ ਨਹੀਂ ਬਜੀ ਹੈਗੀ ਟੋਟਲੀ ਖਰਾਬ ਹੋ ਚੁੱਕੀਆਂ ਝੋਨੇ ਸਾਰੇ ਖਰਾਬ ਹੋ ਗਏ ਆ ਉਨੇ ਐਂਡ ਤੇ ਪੱਕਨ ਤੇ ਆਏ ਸਾਰੀ ਖਾਰ ਦਾ ਦਵਾਈਆਂ ਸਰੇਵਾ ਅਸੀਂ ਕਰ ਚੁੱਕੇ ਆ ਤੇ ਝੋਨੇ ਹੁਣ ਪਾਣੀ ਨੇ ਉੱਕਾ ਹੀ ਗਾਲਤੇ ਆ ਉੱਕਾ ਹੀ ਗਲ ਗਿਆ ਤੇ ਪੱਠੇ ਵੀ ਗਲ ਗਏ ਆ ਸਾਰੇ ਜੀ ਤੇ ਇਧਰ ਵੀ ਮਨ ਟੁੱਟਣ ਦੇ ਖਦਰੇ ਦੇ ਉੱਤੇ ਆ ਪਾਈਆਂ ਸਾਮਾਨ ਅਸੀਂ ਉੱਤੇ ਝਾੜਿਆ ਵਾ ਸਾਰਾ ਤੇ ਰਾਤ ਨੂੰ ਸੌਂਦੇ ਵੀ ਅਸੀਂ ਇੱਥੇ ਡਰ ਦੇ ਵਿੱਚ ਡਰ ਕਿੰਨਾ ਹੋਆ ਡਰ ਤੇ ਬਹੁਤ ਜ਼ਿਆਦਾ ਜੀ ਇੱਥੇ 23 ਦੇ ਵਿੱਚ 10-10 ਫੁੱਟ ਪਾਣੀ ਫਿਰ ਗਿਆ ਸੀ ਜਦੋਂ ਮਨ ਟੁੱਟਾ ਸੀ ਅੱਧੇ ਘੰਟੇ ਦੇ ਵਿੱਚ ਵਿੱਚ ਇੱਥੇ ਪਾਣੀ ਆ ਗਿਆ ਸੀ ਇਸੇ ਡਰ ਤੋਂ ਅਸੀਂ ਸਾਮਾਨ ਉੱਤੇ ਝਾੜਿਆ ਸੌਂਦੇ ਵੀ ਅਸੀਂ ਇਸੇ ਡਰ ਤੋਂ ਉੱਤੇ ਕਿ ਨਗੇ ਨਗੇ ਜਵਾਗ ਵਾ ਉੱਤੇ ਸਹੀ ਜੇ ਟੁੱਟੂ ਦੇ ਪਲਾਰੇ ਲੱਗ ਜਾਊਗਾ ਹੁਣ ਕੀ ਇਹ ਬੇਨਤੀ ਕਰੋ ਬੇਨਤੀ ਤੇ ਇਹੋ ਕਰਦੇ ਸਾਨੂੰ ਚਾਰਾ ਪਚਾਇਆ ਜਾਵੇ ਡੰਗਰ ਭੁੱਖੇ ਆ ਡੰਗਰਾ ਵਾਸਤੇ ਚਾਰਾ ਪਚਾਇਆ ਜਾਵੇ ਅਸੀਂ ਇਹੋ ਮਿਹਰਬਾਨੀ ਕਰਨ ਸੇਵਾਦਾਰੋਂ ਕਹਿੰਨੇ ਸਾਨੂੰ ਚਾਰਾ ਪਚਾਇਆ ਜਾਵੇ ਜੀ ਕਿਹੜਾ ਜੀ ਕਿਹਿੰਦਾ ਕਰ ਕਿਹੜਾ ਪਿੰਡਾ ਕਿਹੜਾ ਉਹ ਕਿਹੜਾ ਸਮਾਰਕ ਆ ਛੱਤ ਦੇ ਕੀ ਮਤਲਬ ਆ ਕੀ ਹਾਂ ਜੀ ਪਾਣੀ ਤਾਂ ਡਰਦੇ ਰੱਖਿਆ ਕਿੰਨੇ ਦਿਨਾਂ ਚਲੇ ਸਮਾਰਕ ਰੱਖੇ ਹੋ ਹੋ ਗਿਆ 8 ਦਾ ਦੋਇ ਤੇਜੋ ਬਾਨ ਇਥੇ ਲੱਗ ਰੋਟਾ ਹਾਂਜੀ ਕਿੰਨਾ ਕੁ ਡਰ ਦੇ ਵਿੱਚੋਂ ਮਾਨ ਦੇ ਵਿੱਚ ਕਿੰਨਾ ਕੁ ਡਾਰਾ ਪਾਣੀ ਨੇ ਤਾਂ ਡਾਰੀ ਡਾਰੀ ਆ ਗਿਆ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਵੱਧ ਹੋਇਆ ਇਹ ਮੇਰਾ ਨਾਲ ਕਿੰਨੇ ਕੁ ਦਿਨੋਂ ਚੱਲੇ ਆ ਤੁਹਾਡਾ ਸਮਾਨ ਰੱਖਿਆ ਹੁੰਦਾ ਹੋ ਗਿਆ 5-6 ਦਿਨ ਹਾਂਜੀ ਚਰਨੇ ਵੀ ਸਾਰੇ ਡੁੱਬ ਚੁੱਕੇ ਹਾਂਜੀ ਤੇ ਕੀ ਕੈਂਟੀ ਕਰਨਾ ਜਾਊਗਾ ਇਹ ਹੁ ਕੰਨੇ ਵੀ ਸਾਨੂੰ ਉਹ ਖਰਾਬੇ ਮਾਫ ਹੋ ਜਾਣਾ ਮਾਫ ਹੋ ਜਾਣਾ ਹਾਂਜੀ ਸਾਡੀ ਮੰਗ ਹੈਗੀ ਕਰਤਾਰ ਸਿੰਘ ਦਾ ਛੋੜਾ ਪਿੰਡ ਆ ਟੈਂਕ ਡਾਉਨ ਆ ਅੱਗੀ ਕਹਣਾ ਚਾਹ ਉਹ ਗਿਆ ਸਮਾਨ ਜਿਹੜਾ 5-6 ਤਾਂ ਰੱਖਿਆ ਇਹ ਅਹੀਂ ਪਾਣੀ ਤੋਂ ਰੜਦਾ ਇਹ ਸਮਾਨ ਉੱਪਰ ਚੜਾਇਆ ਕਿਉਂਕਿ ਪਾਣੀ ਦੀ ਬਹੁਤ ਜਾਰੀ ਪਿੱਛੋਂ ਆਵਾਜ਼ ਆਈ ਜਾਂਦੀ ਵੀ ਪਾਣੀ ਜ਼ਿਆਦਾ ਆ ਜਾਣਾ ਜ਼ਿਆਦਾ ਆਣਾ ਇਸ ਕਰਕੇ ਕਣਕ ਉੱਪਰ ਦਾ ਸਮਾਨ ਉੱਤੇ ਚੜਾਇਆ ਵੀ ਡਰਦੇ ਮਾਰਿਆ ਇੱਥੇ ਦੇ ਵਿੱਚ ਇੱਥੇ ਪਾਣੀ 8-10 ਦਾ ਫੁੱਟ ਹੋ ਗਿਆ ਹੈ ਪਾਣੀ ਦੇ ਉਸ ਸਾਡੀ ਕਣਕ ਇਤਰਾ ਹੀ ਬਰਬਾਦ ਹੋ ਗਈ ਸੀ ਕੱਢਣ ਖੁਣੋ ਹੀ ਇੱਕਦਮ ਪਾਣੀ ਪਿਆ ਤੇ ਕਣਕ ਨਿਕਲੀ ਨਹੀਂ ਇਹ ਕਰਕੇ ਪਹਿਲਾਂ ਹੀ ਦਾਣੇ ਚੜਾ ਕੇ ਰੱਖਿਆ ਵੀ ਮਤਲਬ ਪਹਿਲਾਂ ਜਿਹੜਾ ਨਿੱਕਾ ਮੋਟਾ ਸਮਾਨ ਥਾ ਉੱਤੇ ਜੜਾ ਥਾ ਕਿੰਨੇ ਦਿਨ ਚੱਲੇ ਸਮਾਰ ਕੇ ਇਹਨੂੰ ਇਝਲਿਆ 6-7 ਦਿਨ ਪਾਣੀ ਦੇ ਜ਼ਿਆਦਾ ਜ਼ੋਰ ਵਹਾ ਕਰਕੇ ਦੇਖ ਕਰਕੇ ਰੱਖਿਆ ਤਬ ਉੱਤੇ ਆ ਗਿਆ ਡੰਗਰਾ ਚਰਾ ਚੂਰਾ ਡੰਗਰਾ ਦਾ ਚਰਾ ਹੈ ਆ ਬੇਨਤੀ ਹੈ ਵੀ ਪੱਠੇ-ਪੁੱਠੇ ਦੇ ਆ ਮੀਂਹ ਦੇ ਪਾਣੀ ਨਾਲ ਇਧਰਲੇ ਵੀ ਜਿਹੜਾ ਕੋਈ ਹੈਗਾ ਉਹ ਤਾਂ ਮਰ ਰਿਹਾ ਗਿਆ ਆ ਕੋ ਵਟਾ ਤਾਂ ਵੱਢ ਕੇ ਗੁਜ਼ਾਰਾ ਕਰ ਲਈਦਾ ਸੀ ਉਹ ਵੀ ਨਹੀਂ ਬਚਾ ਕੋਈ ਕਿਉਂਕਿ ਪਾਣੀ ਤਾਂ ਸਾਰੀ ਉਧਰ ਝੋਨਾ ਡੁੱਬ ਚੁੱਕਾ ਤੇ ਪੱਠਿਆਂ ਦਾ ਵੀ ਹਾਲੇ ਹੀ ਹੋਣਾ ਚਾਹੀਦਾ ਵਿਚਾਰਾ ਮਿਲ ਜੇ ਤੇ ਹਮ ਵਾਤੋਂ ਵਾਦ ਡੰਗਰਾਂ ਦੀ ਸੇਵਾ ਰਿਹਾ ਤੇ